ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਚੋਹਲਾ ਸਾਹਿਬ ਦੇ ਬਿਲਕੁਲ ਨੇੜੇ ਨਾਲ ਲੱਗਦਾ ਪਿੰਡ ਘੜਕਾ, ਪੱਖੂਪੁਰਾ ਪਿੰਡ ਬਿਲਕੁਲ ਨੇੜੇ ਆ। ਅੰਮ੍ਰਿਤ ਕੋਲ ਆਇਆ ਦੋਸਤੋ। ਵੀਰ ਅੰਮ੍ਰਿਤ ਦਾ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ। ਸੋ ਕਿਸੇ ਟਾਈਮ ਵੀ ਮੇਰਾ ਵੀਰ ਤੁਸੀਂ ਕੰਟੈਕਟ ਕਰ ਲਿਆ ਕਰੋ, ਪਸ਼ੂ ਕੋਈ ਦੋ ਚਾਰ ਨਗ ਖੜੇ ਹੁੰਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਦੋ ਪਸ਼ੂ ਤੁਹਾਨੂੰ ਦਿਖਾਉਣੇ ਆ, ਦੋਨੋਂ ਵਹਿੜਾਂ, ਇੱਕ ਗੱਭਣ ਇੱਕ ਸੂਈ ਆ। ਸੋ ਸੂਈ ਦਾ ਵੇਰਵਾ ਤੁਹਾਨੂੰ ਮਿਲ ਜੂਗਾ, ਕਿੰਨਾ ਥੱਲੇ ਦੁੱਧ, ਕੀ ਮਿਲਕ ਹੈਗਾ ਥੱਲੇ ਇਸ ਵਹਿੜ ਦੇ, ਤੇ ਜਿਹੜੀ ਦੋਸਤੋ ਸੂਣ ਵਾਲੀ ਕਿੰਨਾ ਕੁ ਸਮਾਂ ਹਜੇ ਲੈਂਦੀ ਆ, ਤੇ ਪੜਤੇ ਪੁੜਤੇ ਬਿਲਕੁਲ ਜਾਇਜ਼ ਵਾਜਬ ਰੇਟ ਆ। ਸੋ ਪਹਿਲੇ ਫੋਨਾਂ ਦੇ ਉੱਪਰ ਦੋਸਤੋ ਇਹ ਖਰੀਦਣ ਵਾਲੀ ਗੱਲਬਾਤ ਬਣਨੀ ਆ, ਠੀਕ ਆ ਜੀ। ਸੋ ਵਹਿੜਾਂ ਚੰਗੀਆਂ ਨੇ, ਨਿੱਗਰ ਆ, ਪਿੱਠ ਪੁੜੇ ਵਾਲੀ ਸਾਈਡ ਤੋਂ ਜੇਕਰ ਪੂਰੀ ਬਾਡੀ ਬਣਤਰ ਦੀ ਵੇਖੀਏ, ਗੱਲਬਾਤ ਕਰੀਏ ਤਾਂ ਵਜਨ ਲੋਡ ਦੇ ਵਿੱਚ ਵਹਿੜਾਂ ਨੇ, ਠੀਕ ਆ। ਆਓ ਕਰਦੇ ਆ ਗੱਲਬਾਤ ਅੰਮ੍ਰਿਤ ਦੇ ਨਾਲ। ਅੱਜ ਤਰੀਕ ਦੋਸਤੋ 17 ਸਤੰਬਰ ਤੇ ਸਮਾਂ ਕੋਈ ਮਾਰਨਿੰਗ ਦੇ 9:30 ਪੌਣੇ 10, 10 ਵਜੇ ਦਾ ਸਮਾਂ ਹੈ। ਆਜੋ ਜੀ ਅੰਮ੍ਰਿਤ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਠੀਕ ਠਾਕ ਅੰਮ੍ਰਿਤ, ਵਧੀਆ ਵੀਰੇ?
ਹਾਂਜੀ ਹਾਂਜੀ।
ਲੈ ਵੀ ਅੰਮ੍ਰਿਤ, ਨਗ ਅੱਜ ਆਪਣੇ ਕੋਲ ਦੋ ਹੀ ਆ, ਦੋਨੋਂ ਵਹਿੜਾਂ ਹੀ।
ਹਾਂਜੀ ਹਾਂਜੀ ਵੀਰੇ, ਨਗ ਤੇ ਆਪਾਂ ਪਰਸੋਂ ਪਾਏ ਸੀ, ਇਹਦੇ ਵਿੱਚੋਂ ਵਿਕ ਗਏ ਆ ਤਿੰਨ ਨਗ, ਦੋ ਕੁ ਰਹਿ ਗਏ, ਚੱਲ ਵਿਕ ਜਾਣਗੇ।
ਠੀਕ ਹੈ ਜੀ।
ਸੌਦੇ ਸੂਦੇ ਚੱਲਣ ਦੇ ਇਹਨਾਂ ਦੋਵਾਂ ਦੇ।
ਠੀਕ ਹੈ ਭਰਾ।
ਹਾਂਜੀ।
ਲੈ ਵੀ ਅੰਮ੍ਰਿਤ, ਜਿਹੜੀਆਂ ਦੋ ਵਹਿੜਾਂ ਆਪਾਂ ਲੈ ਕੇ ਆਂਦੀਆਂ ਨੇ ਵੀਰ। ਇੱਕ ਓਕੇ,
ਹਾਂਜੀ ਹਾਂਜੀ, ਇਹ ਸੂਈ ਆ ਵੱਛੀ, ਦੂਜੇ ਸੂਏ ਸੂਈ ਆ, ਮਗਰ ਵੱਛੀ ਆ ਡੱਬੀ ਵੇਖੋ।
ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ ਜਿਹੜੀ ਸੂਈ ਆ ਉਹਦੇ ਮਗਰ ਆ ਬੱਚਾ ਜੇ, ਮਗਰ ਵੱਛੀ ਆ, ਫੀਮੇਲ ਕਾਫ ਆ, 10 ਕੁ ਦਿਨਾਂ ਦਾ ਸੂਆ, ਠੀਕ ਆ ਜੀ।
ਹਾਂ, 10 ਦਿਨ ਹੋ ਗਏ ਸੂਈ ਨੂੰ।
ਸੋ ਸ਼ੁਰੂਆਤ ਆਪਾਂ ਇਸੇ ਤੋਂ ਕਰ ਲੈਂਦੇ ਆ।
ਹਾਂਜੀ।
ਸੋ 10 ਕੁ ਦਿਨਾਂ ਦੀ ਸੂਈ ਆ, ਮਗਰ ਬੱਚਾ ਵੱਛੀ ਆ ਜਿਹੜੀ ਆਪਾਂ ਤੁਹਾਨੂੰ ਇਹ ਦਿਖਾ ਦਿੱਤੀ ਆ। ਤੇ ਦੁੱਧ 12 ਕਿਲੋ ਅੰਮ੍ਰਿਤ।
12 ਕਿਲੋ 2 ਟਾਈਮ 3 ਟਾਈਮ ਆਪਣੇ ਘਰੇ ਚੋਏ।
ਲਓ ਜੀ, ਤੇ ਸੂਈ ਨੂੰ ਵੀ ਅੱਜ 10 ਕੁ ਦਿਨ ਦਾ ਸਮਾਂ ਹੋਇਆ, ਮਗਰ ਵੱਛੀ ਆ, ਠੀਕ ਆ ਜੀ। ਸੋ 12 ਕਿਲੋ ਦੁੱਧ ਨੈਟ ਇਸ ਵਕਤ ਇਹਦੇ ਥੱਲੇ ਹਾਜ਼ਰ।
ਦੁੱਧ ਵੀਰ ਦੇ ਦੂ 14 ਕਿਲੋ।
ਠੀਕ ਹੈ ਜੀ। ਸੋ ਦੁੱਧ ਅੰਮ੍ਰਿਤਾਂ ਦਾ ਵੀ ਚੰਗਾ ਚਵਾ ਜਾਊਗੀ, ਕੋਈ 13-14 ਲੀਟਰ ਤੱਕ ਚਵਾ ਜਾਊਗੀ, ਠੀਕ ਹੈ।
ਝੱਬੂ ਨੀ ਨਾ ਪਾਇਆ, ਔਲ ਜੀਆਂ ਕਰਦੀ।
ਹਾਂ, ਇਹ ਆਏ ਵੀ ਅੱਜ ਹੀ ਹੈ ਪਸ਼ੂ ਆਪਣੇ ਕੋਲ ਹਨਾ?
ਹਾਂਜੀ ਹਾਂਜੀ ਵੀਰੇ, ਤਸੱਲੀ ਕੀਤੀ ਓਦਾਂ ਆਪਾਂ।
ਠੀਕ ਹੈ। ਚਵਾਈ ਥੋੜੀ ਲੇਟ ਹੀ ਕੀਤੀ ਫਿਰ।
ਹਾਂਜੀ ਹਾਂਜੀ ਵੀਰੇ, ਲੇਟ ਹੀ ਹੋਈ,
ਠੀਕ ਹੈ ਜੀ,
ਚਵਾਈ ਚੂਈ ਕਰਕੇ ਲਿਆਂਦੀ
ਠੀਕ ਹੈ। ਤੇ ਚਵਾ ਪਸਮਾ ਦੀ ਅੰਮ੍ਰਿਤ ਦੱਸ ਦੇ ਵੀਰਾਂ ਨੂੰ।
ਵੀਰੇ। ਆਵੇ ਚਵਾਈ ਦੇ ਆਪਣਾ ਨਿੱਧਰੇ ਧਾਰਾ ਮਰਾ ਦੋ, ਏਡੀ ਸੀਲ ਆ।
ਠੀਕ ਹੈ ਜੀ, ਕੋਈ ਵੰਗਾ ਰੱਸੀ ਪਾਉਣ ਦੀ ਵੀ ਲੋੜ ਨਹੀਂ।
ਨਾ ਆ ਵੇਖੋ,
ਲਓ ਵੀ, ਸੋ ਕਿਸੇ ਰਕਮ ਦਾ ਜਿਹੜਾ ਦੋਸਤੋ ਵੰਗਾ ਰੱਸੀ ਪਾਉਣ ਦੀ ਲੋੜ ਨਹੀਂ ਗੀ।
ਬੂਥੀ ਵੇਖੋ ਵੱਛੀ।
ਆਹ ਦੇਖੋ, ਠੀਕ ਹੈ ਜੀ। ਸੋ ਸੋਹਣੀ ਫੇਸ ਕੁਆਲਿਟੀ ਦੇ ਵਿੱਚ ਆ। ਥੋੜੀ ਜਿਹੀ ਤੋਰਿਆ ਜੀ ਅੰਮ੍ਰਿਤ।
ਥੋੜੀ ਜਿਹੀ ਝੱਬੂ ਨਹੀਂ ਪਾਏ, ਔਲ ਜੀ ਕਰਦੀਆਂ।
ਠੀਕ ਹੈ ਜੀ।
ਇੱਕ ਸਾਂਭ ਸੰਭਾਲ ਘੱਟ ਹੀ ਬੰਦਿਆਂ ਦੀ। ਵੈੜ ਵੀਰ ਜੇ 2-3 ਦਿਨ ਰਹਿ ਜੇ, ਦੁੱਧ ਆਪਾਂ 14-15 ਕਿਲੋ ਚਵਾ ਦਾਂਗੇ।
ਠੀਕ ਹੈ ਜੀ।
ਹਾਂਜੀ
ਉਹ ਆਈ ਅੱਜ ਹੀ ਆਪਣੇ ਕੋਲ ਆਈ ਆ।
ਹਾਂਜੀ, ਚਾਰੂ ਬੜੀਆਂ ਕਰਮਾਂ ਵਾਲੀਆਂ ਦੇ।
ਤੇ ਚਲੋ 2-4 ਦਿਨ ਪਸ਼ੂ ਜਿੱਥੇ ਟਿਕੂਗਾ, ਜਿੱਥੇ ਪਸ਼ੂ ਟਿਕੂ ਟਿਕਾਊਗਾ ਉੱਥੇ ਅਸਲ ਦੇ ਵਿੱਚ ਫਿਰ ਸੇਵਾ ਕਰਕੇ ਫਿਰ ਸਵਾਦ ਆਉਂਦਾ ਦੁੱਧ ਦਾ।
ਇੱਧਰ ਦੇਖੋ, ਭੁੱਖ ਦੀਆਂ ਮਾਰੀਆਂ ਆਈਆਂ ਯਾਰੀਆਂ।
ਬਿਲਕੁਲ ਜੀ ਬਿਲਕੁਲ। ਚਾਰੂ ਚੂਰੂ ਬੜੀ ਹੈ ਨਾ।
ਹਾਂ, ਸੀਲ ਬਹੁਤ ਵੇਖੋ ਇੱਧਰ।
ਲਓ ਜੀ, ਉਹ ਦੋਸਤੋ ਜਿਹੜੇ ਵੀਰ ਨੇ ਘਰੇ ਟਿਕਾਉਣਾ ਪਸ਼ੂ, ਠੀਕ ਹੈ ਜੀ, ਘਰੇਲੂ ਕਿਸੇ ਵੀਰ ਨੇ ਖਰੀਦਦਾਰੀ ਕਰਨੀ ਹੈ ਤਾਂ ਜ਼ਰੂਰ ਹੱਥ ਤੁਸੀਂ ਪਾ ਲਿਓ। ਸੋ ਚਵਾ ਪਸਮਾ ਦੀ ਚੰਗੀ ਆ, ਜਿੱਥੇ ਮਰਜ਼ੀ ਬੈਠ ਕੇ ਤੁਸੀਂ ਚਵਾਈ ਕਰ ਲਓਗੇ। ਸੋ ਲੇਡੀ ਚਵਾਈ ਕਰਦੀਆਂ ਨੇ ਬਹੁਤੇ ਘਰਾਂ ਦੇ ਵਿੱਚ, ਠੀਕ ਹੈ ਜੀ।
ਚਿੱਟਾ ਦੁੱਧ ਆਉਣਾ ਮੱਝਾਂ ਵਰਗਾ ਵੀਰ ਦਾ।
ਠੀਕ ਹੈ ਜੀ।
ਹਾਂਜੀ, ਸਾਂਭ ਸੰਭਾਲ ਨਹੀਂ ਹੈਗੀ ਬੰਦਿਆਂ ਦੀ ਵੀਰ ਵੈੜ ਤੇ ਤੁਹਾਨੂੰ ਪਤਾ ਜਿੱਡਾ ਕੱਦ ਕੁੱਦ ਲੱਗਾ ਕਰਮਾਂ ਵਾਲੀ ਨੂੰ।
ਹਾਂਜੀ ਹਾਂਜੀ,
ਹੁਣ ਨੂੰ ਦੁੱਧ ਇਹਨੂੰ 14-15 ਕਿਲੋ ਕਰਨਾ ਚਾਹੀਦਾ।
ਕਰਨਾ ਚਾਹੀਦਾ ਬਿਲਕੁਲ ਜੀ।
ਸਾਂਭ ਦੇ ਸਿਰ ਤੇ ਹੀ ਆ।
ਲਓ ਜੀ, ਫਿਲਹਾਲ ਦੋਸਤੋ 12 ਕੁ ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਕੇ ਤਸੱਲੀ ਕਰ ਲੈਣੀ ਆ, ਠੀਕ ਆ।
ਆ ਵੱਛੀ ਇਹਦੇ ਮਗਰ।
ਮਗਰ ਵੱਛੀ ਹੈ, ਠੀਕ ਆ। ਅਮਰਤ, ਕੀ ਡਿਮਾਂਡ ਵੀਰੇ, ਕੀ ਮੁੱਲ ਬਾੜੀ ਕਰਦੇ ਆ ਇਹਦਾ?
ਵੀਰੇ ਵੱਛੀ ਦਾ ਮੁੱਲ ਤੇ ਭਲਾ 55 ਕਰ ਲਈਏ ਭਲਾ 60, ਮੁੱਲ 50,000 ਰੁਪਈਆ ਕਰਦੇ, ਉਹ ਚ ਮਾਨਤਾਨ ਕਰੀਏ।
ਹਾਂ, 50,000 ਚੋਂ
ਹਾਂ, 48,000 ਦੀ ਦੇ ਦਾਂਗੇ ਵੀਰ।
ਇੱਕੋ ਜੀ ਗੱਲ ਕਰ, ਸਹੀ ਸਹੀ ਜੀ।
45 ਦੀ ਜੈਸ ਨੂੰ ਹੀ ਆਏ।
45 ਦੀ।
ਹਾਂ, ਬਿਲਕੁਲ ਜਾਇਜ਼ ਜਿਹਾ ਰੇਟ ਪਾਇਆ, ਕੋਈ ਵੀਰ ਐਵੇਂ ਨਾ ਫੋਨ ਲਾ ਕੇ, ਤੁਹਾਨੂੰ ਪਤਾ ਜਾਇਜ਼ ਜਿਹਾ ਹੀ ਆ, ਹਨਾ।
ਲਓ ਜੀ, 45,000 ਦੀ ਭਰਾਵੋ ਇਹ ਤੁਹਾਨੂੰ ਵੈੜ ਮਿਲ ਜੂਗੀ। ਬਾਕੀ ਰੰਗ ਰੁੰਗ ਬਹੁਤ ਸੋਹਣਾ, ਸ਼ਾਈਨਿੰਗ ਸ਼ੂਨਿੰਗ ਪੂਰੀ ਆ।
ਬਿਲਕੁਲ ਵੱਛੀ 55,000 ਰੁਪਈਏ ਦੀ ਆ ਵੀਰ, ਤੁਹਾਨੂੰ ਪਤਾ ਵੀਡੀਓ ਪਾਉਂਦੇ ਆਪਾਂ ਬੈੜਾਂ ਦਾ ਬਾਜ਼ਾਰ ਚੰਗਾ।
ਬਿਲਕੁਲ ਜੀ ਬਿਲਕੁਲ। ਸੋ ਨਸਲ ਬਰੀਡ ਦੇ ਵਿੱਚ ਵੀ ਜਰਸੀ ਕ੍ਰੋਸਿੰਗ ਦੇ ਵਿੱਚ ਆ।
ਹਾਂ
ਸੋ ਚੰਗਾ ਦੁੱਧ ਜਿਹੜਾ ਦੋਸਤੋ ਚਵਾਈ ਚੱਲੂਗੀ ਕਰਮਾਂ ਵਾਲੀ। ਇੱਧਰ ਅਮਰਤ ਆਪਣੇ ਕੋਲ ਇੱਕ ਜਿਹੜੀ ਗੱਭਣ ਆ ਗਈ ਆ।
ਵੀਰੇ, ਦੂਜਾ ਸੂਆ ਵਾ, ਝੁੰਗੀ ਚ ਆ ਜਾਂਦੀ।
ਓਕੇ, ਲਓ ਦੋਸਤੋ।
ਸੀਲ ਸਲੱਗ ਬੜੀ ਆ, ਦਿਨ ਖੜਦੀ ਆ, ਗੱਭਣ।
ਸੋ ਦੋਸਤੋ ਝੁੰਗੀਆਂ ਦੇ ਵਿੱਚ ਆ ਜਾਂਦੀ ਆ, ਦੂਜਾ ਸੂਆ, ਦਿਨ ਲੈਂਦੀ ਆ ਜੇ ਖੁੱਲੇ ਡੁੱਲੇ 10 ਕ।
ਹਾਂਜੀ ਹਾਂਜੀ ਹਾਂਜੀ, ਇੱਕੋ ਮਿੰਟ ਚ ਬੂਰੇ ਨਾਲ ਔਲ ਬੜੀ ਮਨਾਉਂਦੀ ਵੱਛੀ।
ਹੂੰ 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 ਲਓ ਦੋਸਤੋ, ਠੀਕ ਆ ਜੀ, 10 ਕੁ ਦਿਨ ਹਜੇ ਖੁੱਲੇ ਡੁੱਲੇ ਘੱਟੋ ਘੱਟ ਮੰਨ ਕੇ ਕੋਈ ਭਰਾ ਸੌਦਾ ਕਰ ਲੇ, 10 ਕੁ ਦਿਨ ਲੈ ਜੂਗੀ। ਸੋ ਸਿੰਗ ਜਿਹੜੇ ਦੋਸਤੋ ਦਰਮਿਆਨੇ ਕੋਈ 2-2 ਇੰਚ ਜਿਹੜੇ ਸਿੰਗ ਹੈਗੇ ਆ, ਝੁੰਗੀਆਂ ਦੇ ਵਿੱਚ ਆ ਜਾਂਦੀ, ਠੀਕ ਆ ਜੀ।
ਝੱਬੂ ਨੇ ਪਾਇਆ ਨਹੀਂ ਕਦੇ।
ਤੇ ਝੱਬੂ ਝੁੱਬੂ ਪਿੱਛੋਂ ਪਾਇਆ ਨਹੀਂ ਹੋਣਾ ਕਿਸੇ ਘਰ ਵਾਲੇ ਨੇ, ਸੰਗਲਾਂ ਸੁੰਗਲਾਂ ਦੇ ਵਿੱਚ ਪਸ਼ੂ ਹੁੰਦੇ ਆ।
ਹਾਂਜੀ ਹਾਂਜੀ, ਝੱਬੂ ਪਾਉਂਦੇ ਨਹੀਂ, ਸੰਗਲਾਂ ਚ ਹੁੰਦੀਆਂ ਵੱਛੀਆਂ ਦੇ, ਉਹਦੇ ਕਾਰਨ।
ਲਓ ਜੀ, ਸੋ ਨਾਰਮਲ ਜਿਹਾ ਦੋਸਤੋ ਲਾਏ ਪਈ ਆ, ਠੀਕ ਹੈ ਜੀ, ਕਰੋ ਚੈੱਕ। ਸੋ ਥਣ ਥੁਣ ਵੈਸੇ ਹੱਥੀ ਚਵਾਈ ਲਾ ਨਿਕਲ ਕੇ ਆਊਗਾ ਸਾਹਮਣੇ।
ਨੀਵੀਂ ਦੁੱਧ 12-13 ਕਿਲੋ ਦਿੰਦੀ ਰਹੀ ਹੈ,
ਹਾਂ ਹਾਂ, ਠੀਕ ਹੈ ਜੀ।
ਇਹਨਾਂ ਦੇ ਨਾਰਮਲ ਦਊਗੀ।
ਚਵਾਈ ਚੱਲੂਗੀ ਨਾ, ਬਾਕੀ ਰੁੱਤ ਥੋੜੀ ਜਿਹੀ ਚਲੋ ਇੰਨਾ ਠੰਡਾ ਮੌਸਮ ਆ ਜਾਣਾ।
ਹਾਂ, ਸੀਲ ਸੂਲ ਬੜੀ ਕਰਮਾਂ ਵਾਲੀ, ਵੇਖੋ ਡਰਦੀ ਆ।
ਬਿਲਕੁਲ।
ਲੈ
ਹਾਂ, ਥੋੜਾ ਜਿਹਾ ਡਰਦਾ ਪਸ਼ੂ ਕੋਲੇ, ਬਾਕੀ ਤਾਂ ਚੰਗੀ ਆ ਬੱਚੀ, ਸਾਰੀ ਠੰਡੀ ਆ ਵੈਸੇ।
ਝੱਬੂ ਦੀ ਹੌਲ ਬੋਲੀ ਮਨਾਉਂਦੀ।
ਝੱਬੂ ਝੁੱਬੂ ਆ ਪਾਇਆ ਨਹੀਂ, ਫਿਰ ਉਹੀ ਗੱਲ ਕੀਤੀ ਨਾ ਭਾਈ, ਕਦੀ ਧਲਿਆਰੀ ਪਾਈ ਨੀ ਗੀ ਪਸ਼ੂਆਂ ਨੂੰ।
ਹਾਂ, ਝੱਬੂ ਦੇ ਨਾ ਪਾਇਆ ਨਹੀਂ ਕਦੇ ਤੇ ਉਹਦੇ ਕਾਰਨ ਨਾ ਪਹਿਲੋਂ ਪਾਇਆ ਹੋਵੇ ਨਾ ਦਿਹਾੜੀ ਆਪਣੇ ਤੋਂ ਆਈਆਂ ਅੱਜ ਆ।
ਲਓ ਜੀ। ਸੋ ਦੋਸਤੋ ਇਹ ਗੱਬਣ ਜਿਹੜੀ ਆਪਾਂ ਤੁਹਾਨੂੰ ਵੱਛੀ ਦਿਖਾ ਰਹੇ ਹਾਂ, ਠੀਕ ਆ, ਦੂਜਾ ਸੂਆ, ਤਾਂ ਦਿਨ 10 ਲੈ ਜੇ 11 ਲੈ ਜੇ, ਦਿਨ ਇੰਨੇ ਕੁ ਲੈਂਦੀ ਹਜੇ, ਠੀਕ ਆ।
ਹਾਂਜੀ
ਵੈਸੇ ਤੋਰੇ ਤਾਰੇ ਤੋਂ ਪੂਰੀ ਨਰਮ ਆ, ਠੰਡੀ ਆ, ਥੋੜਾ ਝੱਬੂ ਤੋਂ ਜਿਹੜੀ ਔਲ ਜੀ ਕਰਦੀ ਆ, ਠੀਕ ਆ ਜੀ, ਉਹਦੇ ਤੋਂ ਅਲਕਦੀ ਜੀ ਪਸ਼ੂ ਮਨਾਉਂਦੇ ਆ ਕਈ, ਠੀਕ ਆ, ਕਈ ਨਾ ਪਾਏ ਪੋਏ ਬਹੁਤ ਘੱਟ ਹੁੰਦੇ ਆ।
ਹਾਂਜੀ, ਝੱਬੂ ਤੋਂ ਵੀਰੇ ਕਰਦੀਆਂ ਉਦਾਂ ਦੇ ਵੱਛੀਆਂ ਬਹੁਤ ਠੰਡੀਆਂ
ਹਾਂ, ਸੋ ਇਹ ਜਿਹੜੀ ਦੋਸਤੋ ਆਪਾਂ ਗੱਬਣ ਤੁਹਾਨੂੰ ਵੈੜ ਦਿਖਾਤੀ ਆ, ਵੱਛੀ ਚੰਗੀ ਆ, ਪਸੰਦ ਆਊਗੀ। ਬਾਕੀ ਰੇਟ ਪੜਤਾ ਬੜਾ ਪਸੰਦ ਆਊਗਾ ਤੁਹਾਨੂੰ, ਠੀਕ ਆ ਜੀ। ਰੇਟ ਪੜਤਾ ਬਿਲਕੁਲ ਜਾਇਜ਼ ਆ ਤੇ ਜੈਨੂਅਨ, ਠੀਕ ਆ, ਛੋਟਾ ਰੇਟ ਆ।
ਵੀਰੇ। ਔਂਸਰ ਵੱਛੀ ਹਿਸਾਬ ਨਾਲ ਤਿਆਰ ਕਰੀਏ ਤੇ ਚੰਗੀ ਡੱਬੀ ਡੁੱਬੀ। ਵਿਰਲਾਂ ਵੇਖੋ ਫਿਰ ਕਿੰਨੀਆਂ
ਲਓ ਜੀ,
ਹੈ।
ਇਧਰ ਛੜਾਂ ਵਾਲੀ ਥੋੜਾ ਉਹ ਜੀ।
ਲਓ ਵੀ ਥਣ ਵੇਖੋ ਮੇਰਾ ਵੀਰ, ਠੀਕ ਆ ਜੀ। ਸੋ ਥਣ ਥੁਣ ਪੂਰਾ ਹੱਥੀ ਚਵਾਈ ਲਾ ਨਿਕਲ ਕੇ ਆਊਗਾ ਸਾਹਮਣੇ।
ਐ ਕੁੜੇ ਐ ਵੀਰੇ ਪੂਰਾ ਵਧੀਆ।
ਤੇ ਲੜਾ ਲੁੜਾ ਕਾਫੀ ਨਾ, ਢਿੱਲ ਬਹੁਤ ਜ਼ਿਆਦੀ ਆ, ਲਾਏ ਬਣਾਏ ਕੋਈ ਅੱਧਾ ਕਿਲੋ ਖਾਣਾ ਜੇ ਲਾਏ ਬਣਾਏ ਪਈ ਆ, ਠੀਕ ਆ ਜੀ। ਬਿਲਕੁਲ ਐ ਪੀਲਾ ਸ਼ਹਿਦ ਆਉਂਦਾ ਵੇਖੋ, ਠੀਕ ਆ।
ਵੇਖੋ ਗੂੰਦ
ਤਿੱਪਣ ਜਿਹੜਾ ਬਿਲਕੁਲ ਪੀਲਾ ਸ਼ਹਿਦ ਆ।
ਇਹੋ ਜੀ ਸ਼ੂਕਰ ਥੋੜਾ
ਆਹ ਦੇਖੋ ਜੀ, ਠੀਕ ਆ ਜੀ।
ਚੌਂ ਥਣਾ ਚ ਇੱਕੋ ਜਿਹਾ ਨੀਰਾ ਵੀਰ।
ਲੈ ਵੀ ਆਹ ਲਓ ਜੀ, ਠੀਕ ਆ ਜੀ। ਸੋ ਚਾਰੇ ਥਣਾਂ ਦੇ ਵਿੱਚ ਦੋਸਤੋ ਇੱਕੋ ਜਿਹੀ ਤਪਾਈ ਆ, ਇੱਕੋ ਜਿਹਾ ਨੀਰਾ ਆ, ਕਰੋ ਚੈੱਕ, ਠੀਕ ਆ ਜੀ। ਬਹੁਤ ਪਿਆਰੀ ਤੇ ਠੰਡੀ ਧੀਰੀ। ਸੋ ਤਿੱਪਣ ਤਪਾਉਣ ਵਿੱਚ ਵੀ ਕੁਛ ਨਹੀਂ, ਕੋਈ ਲੱਤ ਛੱਡ ਨਹੀਂ ਕਰਦੀ, ਠੀਕ ਆ।
ਹਾਂਜੀ ਹਾਂਜੀ
ਅੰਮ੍ਰਿਤ ਦੇ ਦਾਂਗੇ ਕਿੰਨੇ ਦੀ ਹਾਂ ਨਾ ਵੀਰੇ?
ਵੀਰੇ ਮੁੱਲ ਇਹਦਾ ਕਰਨ ਨੂੰ ਕਨਾ 45 ਕਰਾ ਲਈਏ, 40 ਕਰ ਲਈਏ, 35,000 ਦੀ ਹਾਂ ਨਾ, ਉਹ ਚ ਛੋਟ ਹੋਊਗੀ ਬਸ।
35,000 ਚੋਂ।
ਹਾਂ
ਲਓ ਜੀ, 35,000 ਦੇ ਵਿੱਚੋਂ ਹਾਂ ਨਾ ਜਿਹੜੀ ਦੋਸਤੋ ਛੋਟ ਹੋ ਜਾਊਗੀ, ਠੀਕ ਆ ਜੀ। ਸੋ ਮੁੱਲ ਵੀ ਇਹਨਾਂ ਦਾ ਭਾਵੇਂ 40 ਕਰਾ ਲਓ, 42 ਕਰਾ ਲਓ, 35,000 ਲੈ ਤੇ ਆ, ਉਹਦੇ ਚ ਛੋਟ ਛੱਪਾ।
ਵੀਰੇ 45,000 ਦੀ ਵੱਛੀ ਆ ਸਹੀ ਮਿਣੇ।
ਆ ਬਿਲਕੁਲ ਜੀ, ਬਿਲਕੁਲ
ਵੀਡੀਓ ਪਏ ਵੈੜ ਦੀ ਝੋਲੀ ਵੇਖੋ ਕਿੰਨੀ ਲੜਾਂ ਲੁੜਾਂ ਵੇਖੋ, ਕੱਚੀ ਕੱਚੀ ਵੱਛੀ।
ਚੰਗੀ ਆ, ਠੀਕ ਹੈ ਜੀ। ਸੋ ਦੋਸਤੋ ਅੱਜ ਜਿਹੜਾ ਵੀਰ ਲੈ ਕੇ ਜਾਣਾ ਚਾਹੁੰਦਾ, 35,000 ਦੀ ਤੁਹਾਨੂੰ ਸੱਜਰ ਇਹ ਮਿਲ ਜਾਣੀ ਆ।
ਹਾਂ
ਤੋ ਸਾਹਮਣੇ ਸੂਤਨੀ ਆ, ਕਿਸੇ ਵੀਰ ਨੇ ਸਵਾਉਣੀ ਆ ਆਪਣੇ ਘਰ ਜਾ ਕੇ, ਠੀਕ ਆ।
ਹਾਂ ਵੇਚ ਵੀ ਸਕਦੇ ਵੀਰ, ਸਾਂਭ ਕੇ ਦੱਸ ਦੇਣਾ ਵੈਸੇ 45,000 ਦੀ ਵਿਕਣੀ, ਜਿਹਨੂੰ ਮਰਜ਼ੀ ਲੈ।
35,000 ਦੀ ਹਾਂ ਵਿਕਰੀ ਆ, ਵਿਕਰੀ ਜੀ ਹੁਣ ਤੇ ਪੂਰੀ, ਠੀਕ ਆ।
ਹਾਂ ਹਾਂ ਹਾਂਜੀ
ਲੈ ਵੀ ਅੰਮ੍ਰਿਤ, ਇਹ ਦੋਨੋਂ ਨਗ ਅੱਜ ਵਿਕਾਊ ਵੀਰੇ, ਤੇ ਨੰਬਰ ਇੱਕ ਕਰ ਦਿਓ ਸਾਂਝੇ ਆਪਣੇ।
ਹਾਂਜੀ ਨੰਬਰ ਵੀਰੇ ਆਪਣਾ 81464 50629 8728 24629 ਦੋ ਤੇ WhatsApp ਚੱਲਦਾ।
ਠੀਕ ਆ ਜੀ,
ਕੋਈ ਵੀ ਵੀਰ ਵਾਲਾ ਆਨਲਾਈਨ ਸੌਦਾ ਕਰੂ ਉਹਦੀ ਫੁੱਲ ਗਾਰੰਟੀ, ਉਹ ਜਿਹੜਾ ਇੱਥੇ ਆ ਗਿਆ ਉਹਦੀ ਕੋਈ ਗਾਰੰਟੀ ਨਹੀਂ।
ਠੀਕ ਆ।
ਹਾਂਜੀ
ਲਓ ਵੀ ਭਰਾਵੋ, ਠੀਕ ਆ ਜੀ। ਸੋ ਚੋਣ ਚਵਾਉਣ ਦੀ ਇਹ ਵੀ ਵੈੜ ਚੰਗੀ ਆ, ਬਾਕੀ ਥਣ ਥੁਣ ਇੱਕ ਵਾਰੀ ਤੁਹਾਨੂੰ ਹੋਰ ਲੱਗ ਗਿਓ ਆਪਾਂ ਦਿਖਾ ਦਈਏ, ਕਰੋ ਚੈੱਕ।
ਬੱਚਾ ਲਾ ਕੇ ਧਾਰਾ ਮਾਰ ਦੇਣਾ ਜਿਆਦੀ ਗੱਲ ਨਹੀਂ ਹੈ
ਹਾਂ ਮਾਰਦੇ ਬੱਚਾ ਫੜਦਾ, ਲਾ ਦੋ ਬੱਚਾ। ਬੱਚਾ ਲਾ ਕੇ ਦੋਸਤੋ ਦੋ ਦੋ ਚਾਰ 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 ਧਾਰਾਂ ਮਾਰ ਕੇ ਆਪਾਂ ਤਸੱਲੀ ਕਰਾ ਦਿੰਦੇ ਆ। ਉਹਨਾਂ ਵੀਰਾਂ ਲਈ ਆ ਵੀ ਜਿਹੜੇ ਦੂਰੋਂ ਨੇੜਿਓਂ ਨਹੀਂ ਆ ਸਕਦੇ, ਆਪਾਂ ਹਰ ਵਾਰ ਬੇਨਤੀ ਕਰਦੇ ਆ ਇੱਕ ਵਾਰੀ ਇੱਥੇ ਵਿਜ਼ਿਟ ਕਰਕੇ ਤੁਸੀਂ ਅੱਖੀ ਜ਼ਰੂਰ ਵੇਖ ਲਿਆ ਕਰੋ ਪਸ਼ੂ ਨੂੰ, ਠੀਕ ਆ ਜੀ। ਤੇ ਫਿਰ ਵੀ ਕੋਈ ਭਰਾ ਨਹੀਂ ਆ ਸਕਦਾ, ਮਜਬੂਰੀ ਆ, ਨਹੀਂ ਪਹੁੰਚ ਕਰ ਸਕਦਾ, ਦੂਰ ਦਰਾਡੇ ਬੈਠਾ ਤੇ ਚੀਜ਼ ਖਰੀਦਣੀ ਆ, ਲੋੜ ਆ ਬਾਹਲੀ ਜ਼ਿਆਦੀ, ਤੇ ਉਹ ਤੁਸੀਂ ਆਪਦੀ ਪੂਰੀ ਵੀਡੀਓ ਵੇਖ ਲਿਆ ਕਰੋ, ਠੀਕ ਆ ਜੀ। ਇੱਕ ਟਾਈਮ ਤੇ ਵੀਰ ਕੋਈ ਡਿਪੈਂਡ ਰਹਿਣਾ ਚਾਹੁੰਦਾ ਤੇ ਇੱਕ ਟਾਈਮ ਤੇ ਡਿਪੈਂਡ ਰਹਿ ਲਓ, ਨਹੀਂ ਤਾਂ ਤੁਸੀਂ ਦੋ ਟਾਈਮ ਬੇਸ਼ੱਕ ਇੱਕ ਟਾਈਮ ਆਪਣੀ ਚਵਾਈ ਆ ਓਨਰ ਦੇ ਨਾਲ, ਵਪਾਰੀ ਵੀਰ ਦੇ ਨਾਲ ਗੱਲਬਾਤ ਕਰਕੇ ਵੀਡੀਓ ਕਾਲ ਤੇ ਚਵਾਈ ਵੀ ਕਰਾ ਲਿਓ, ਠੀਕ ਆ।
ਵੀਰੇ। ਜਵਾਬ ਸਮਾਨ ਦੀ ਬਹੁਤ ਚੰਗੀ ਵੈੜ।
ਤੁਹਾਨੂੰ ਆਪਾਂ ਦਿਖਾ ਹੀ ਦੇਣੀ ਆ, ਠੀਕ ਆ ਜੀ।
ਹਾਂ
ਸੋ ਚਾਰੇ ਥਣ ਕੋ ਦੋ ਦੋ ਚਾਰ ਚਾਰ ਧਾਰਾਂ ਮਾਰ ਦਿੰਦੇ ਆ, ਵੈਸੇ ਚੋਈ ਚਵਾਈ ਹੈ ਸੁਬਾਹ, ਤੇ ਫਿਰ ਵੀ ਆਹ ਦੇਖੋ ਜੀ।
ਹਾਂ ਇਹ ਨਾ ਬਹਾਨਾ ਫਿਕਸ ਜਿਹਾ ਰੱਖਣ ਵਾਲੀ, ਕੋਈ ਟੁੱਟਵੇਂ ਬਹਾਨੇ ਦੀ ਨਹੀਂ ਹੈਗੀ, ਕਸਮੇ ਲੇਵੇ ਦੀ ਜਿੰਨੀ ਵੀ।
ਹੂੰ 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 ਬਿਲਕੁਲ ਬਿਲਕੁਲ।
ਹਾਂ ਵੇਖੋ ਅਜੇ ਵੀਰ ਦੁੱਧ ਦੇ ਹਿਸਾਬ ਨਾਲ ਪਸਮਾ ਮਾਰਨਾ। ਅਜੇ ਚੋਈ ਨੂੰ, ਹਾਂ ਅਜੇ ਚੋਈ ਵੀ ਥੋੜਾ ਚਿਰ ਹੀ ਹੋਇਆ।
ਹਾਂ ਦੁੱਧ ਫਿਰ ਚੋਇਆ ਨਾ।
ਵੇਖੋ ਹੁਣ ਪਸਮਾ।
ਆਹ ਲਓ ਜੀ, ਆਹ ਦੇਖੋ,
ਹਾਂ ਵੇਖੋ ਪਸਮਾ, ਚਵਾ ਫਿਰ ਬਹੁਤ ਚੰਗਾ ਲੱਗਾ ਕਰਮ ਵਾਲੀ।
ਹਾਂ
ਫਿਰ ਮੋਗਾ ਹੀ ਆ ਤੇ।
ਠੀਕ ਆ ਜੀ, ਠੀਕ ਆ ਅੰਮ੍ਰਿਤ, ਠੀਕ ਆ ਵੀਰੇ। ਲਓ ਵੀ ਭਰਾਵੋ, ਠੀਕ ਆ ਜੀ। ਸੋ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਦਿਖਾ ਦਿੱਤੀਆਂ, ਕੋਈ ਭੂਰ ਛਿੱਟਾ ਨਹੀਂਗਾ, ਠੀਕ ਆ ਜੀ। ਇੱਕ ਨੰਬਰ ਚੁਬਾਈ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।